ਇੱਕ ਫੋਟੋ ਦੇਖੀ ਨਾ, ਬਾਬਾ ਦਾ ਹੱਥ ਫੜਿਆ ਹੋਇਆ ਨੌਜਵਾਨ ਨੇ ਤੇ ਬਾਬੇ ਨੇ ਜਾਨਵਰ ਦਾ, ਕੁੱਤੇ ਦਾ ਕੰਨ ਫੜ ਕੇ ਉਹਨੂੰ ਕੱਢ ਰਿਹਾ ਵਿੱਚ।
ਹੂੰ ਹੂੰ ਇਹ ਪੰਜਾਬ ਹੈ।
ਇਹ ਹੈ ਪੰਜਾਬ। ਸਾਡਾ ਸਾਰਿਆਂ ਦਾ ਇੱਕੋ ਹੀ ਰੱਬ ਆ, ਉਹ ਪਿਆਰ ਹੈ, ਉਹ ਮੁਹੱਬਤ ਹੈ, ਉਹ ਏਕ ਓੰਕਾਰ ਹੈ, ਉਹ ਸਤਨਾਮ ਹੈ, ਉਹ ਕਰਤਾ ਪੁਰਖ ਹੈ, ਉਹ ਨਿਰਭਉ ਹੈ, ਜਿਹਦੇ ਕੋਲੇ ਕੋਈ ਭਉ ਨਹੀਂ, ਉਹ ਨਿਰਵੈਰ ਹੈ, ਜਿਹਦਾ ਕਿਸੇ ਨਾਲ ਵੈਰ ਨਹੀਂ।
ਹੂੰ ਪਿਆਰ। ਓਏ ਹੋਏ। ਹੂੰ ਹੂੰ
ਚਾਹੇ ਪੰਜਾਬੀ ਉੱਧਰਲਾ, ਚਾਹੇ ਪੰਜਾਬੀ ਇੱਧਰਲਾ, ਚਾਹੇ ਕੋਈ ਯੂਰਪ ਦਾ ਬੰਦਾ, ਚਾਹੇ ਇੱਥੇ, ਉਹ ਕੀ ਯਸੂ ਮਸੀਹ ਦੇ ਕਹੇ ਮੁਤਾਬਕ, ਕੀ Guru Nanak ਦੇਵ ਜੀ ਦੇ ਕਹੇ ਮੁਤਾਬਕ, ਕੀ ਫਰੀਦ, ਕਬੀਰ, ਰਾਮ, ਕ੍ਰਿਸ਼ਨ, ਅੱਲਾ ਜਿਹਦੀ ਗੱਲ ਕਰਦੇ ਹਾਂ, ਮੁਹੰਮਦ ਜੋ ਰਾਹ ਦੱਸਦੇ ਨੇ, ਉਹਦੇ ਨੇੜੇ ਤੇੜੇ ਹੈਗਾ?
ਹੂੰ ਹੂੰ ਹੂੰ
ਜਿੱਥੇ ਬਾਬੇ ਬੇਬੇ ਬਾਤ ਸੁਣਾਉਂਦੀ ਹੁੰਦੀ ਸੀ ਬੰਦੇ ਬਣਨ ਦੀਆਂ, ਉਹਦੇ ਨੇੜੇ ਤੇੜੇ ਹੈਗੇ ਜਾਂ ਗੱਲਾਂ ਹੀ ਨੇ ਸਾਡੇ ਕੋਲੇ?
ਹੂੰ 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 ਜੀ ਹੂੰ ਜੀ।
ਆਪਾਂ ਤਾਂ ਆਕਾਰਾਂ 'ਚ ਫਸੇ ਹੋਏ ਹਾਂ, ਅਸੀਂ ਤਾਂ ਸੂਬਿਆਂ 'ਚ ਫਸ ਗਏ, ਅਸੀਂ ਤਾਂ ਬੋਲੀਆਂ 'ਚ ਫਸ ਗਏ, ਹੈ ਨਾ। ਪੰਜਾਬੀ ਮਤਲਬ ਅਸੀਂ ਸਾਰੇ ਜਿੰਨਾ ਪੰਜਾਬ ਦੇ ਵਿੱਚ ਰਹਿੰਦਾ, ਜਿਹੜਾ ਪੰਜਾਬ 'ਚ ਜੰਮਿਆ ਪਲਿਆ, ਉਹ ਪੰਜਾਬੀ ਹੋਈ ਹੈ।
ਰੱਬ ਆਪਣਾ ਹੈ ਕੌਣ ਆ?
ਸਾਡਾ ਰੱਬ ਕਿਹੜਾ?
ਸਾਡਾ ਰੱਬ ਕਿਹੜਾ?
ਬਾਬਾ ਜੀ ਨੇ ਇਕੱਲੀ ਨਿਮਰਤਾ ਸਿਰਫ ਕਹਿਣ ਨੂੰ ਨਹੀਂ ਕਹੀ, ਉਹ ਸਿਰਫ ਜੀਭ ਦੇ ਵਿੱਚ ਨਹੀਂ, ਨਿਮਰਤਾ ਇੱਥੇ ਵੀ ਚਾਹੀਦੀ ਹੈ, ਨਿਮਰਤਾ ਇੱਥੇ ਵੀ ਚਾਹੀਦੀ ਹੈ, ਨਿਮਰਤਾ ਤੁਰਨ 'ਚ ਵੀ ਚਾਹੀਦੀ ਹੈ, ਨਿਮਰਤਾ ਬੈਠਣ 'ਚ ਵੀ ਚਾਹੀਦੀ ਹੈ, ਨਿਮਰਤਾ ਸੋਚਣ 'ਚ ਵੀ ਚਾਹੀਦੀ ਹੈ, ਨਿਮਰਤਾ ਸਮਝਣ ਦੇ ਵਿੱਚ ਵੀ ਚਾਹੀਦੀ ਹੈ।
ਗੱਲਾਂ 'ਚ ਨਹੀਂ ਹੈਗੀ। ਹੂੰ
ਉਹ ਗੋਤਾਂ ਨਾਲ ਜੁੜੀ ਹੁੰਦੇ ਨੇ ਨਾ ਗੋਲ ਵੀ ਕਿਹੜਾ ਗੋਤ, ਅੱਛਾ ਉਹ ਤਾਂ ਇਹੋ ਜਿਹੇ ਹੁੰਦੇ ਨੇ।
ਹੂੰ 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 ਹਾਂ
ਅਸੀਂ ਐਂ ਤਾਂ ਕਹੀ ਜਾਂਦੇ ਹਾਂ ਕਿ ਸਾਡਾ ਦਾਦਾ ਘੈਂਟ ਹੁੰਦਾ ਸੀ, ਸਾਡਾ ਪਿੰਡ ਆਏਂ ਆ, ਸਾਡਾ ਫਲਾਂ ਆਏਂ ਆ, ਸਾਡਾ ਮਾਸਟਰ ਜੀ ਆਏ ਹੁੰਦੇ ਸੀ, ਸਾਡਾ ਸਕੂਲ ਆਏ।
ਹੂੰ ਹੂੰ ਵੀ ਕੀ ਆਪਾਂ ਉਹਨੂੰ ਸਾਂਭਿਆ?
ਤੂੰ ਕਿਵੇਂ ਆ?
ਹਾਂ, ਵੀ ਕੀ ਆਪਾਂ ਉਹਨਾਂ ਨੂੰ ਸਾਂਭਿਆ?
ਹਾਂ, ਤੂੰ ਕਿਵੇਂ ਆ? ਤੂੰ ਕਿਵੇਂ ਰਹਿ ਰਿਹਾ?
ਹੂੰ ਹੂੰ ਹੂੰ
ਅਸੀਂ ਨਾ ਓਵਰ ਰਿਐਕਟ ਬਹੁਤ ਕਰਦੇ ਹਾਂ, ਚਾਹੇ ਅਸੀਂ ਇੱਥੇ ਹਾਂ, ਚਾਹੇ ਅਸੀਂ ਪੰਜਾਬ ਦੇ ਵਿੱਚ ਹਾਂ।
ਹੂੰ ਚਾਹੇ ਉੱਥੇ। ਹੂੰ
ਸਾਡੇ ਕੋਲੇ ਗਿਆਨ ਦੇ ਭੰਡਾਰ ਤਾਂ ਬਾਬਾ ਫਰੀਦ ਦੇ ਵੀ ਨੇ, ਸਾਡੇ ਕੋਲੇ Guru Nanak ਦੇਵ ਜੀ ਦੀ ਫਿਲਾਸਫੀ ਵੀ ਹੈਗੀ ਆ, ਸਾਡੇ ਕੋਲੇ ਬੁੱਲੇ ਸ਼ਾਹ ਵੀ ਹੈਗੇ, ਸਾਡੇ ਕੋਲੇ ਗੁਰੂ ਗੋਬਿੰਦ ਸਿੰਘ ਜੀ ਵੀ ਹੈਗੇ, ਸਾਡੇ ਕੋਲੇ ਬਹੁਤ ਕਮਾਲ ਦੇ ਲਿਟਰੇਚਰ, ਬੜੇ ਕਮਾਲ ਦੇ ਚਿੰਤਕ, ਬੜੇ ਯੋਧਿਆਂ ਦੀਆਂ ਕਹਾਣੀਆਂ ਨੇ।
ਹੂੰ ਹੂੰ
ਪਰ ਸਾਡੀ ਆਪਣੀ ਕਹਾਣੀ ਕੀ ਆ ਅੱਜ ਦੀ?
ਹੂੰ
ਜਿਹਦੇ ਕੋਲੇ ਪਿਆਰ ਹੁੰਦਾ ਨਾ, ਉਹ ਇਕੱਲਾ ਗੰਨੇ ਨੂੰ ਜਾਂ ਕਣਕ ਨੂੰ ਨਹੀਂ ਕਰਦਾ, ਉਹ ਗੁਲਾਬ ਨੂੰ ਵੀ ਕਰਦਾ, ਉਹ ਘਾਹ ਨੂੰ ਵੀ ਕਰਦਾ।
ਓਏ ਹੋਏ ਹੋਏ, ਕੰਡਿਆਂ ਵਾਲੀਆਂ ਚੀਜ਼ਾਂ।
ਹਾਂ, ਉਹ ਇਕੱਲੀ ਆਪਣੀ ਮੱਝ ਨੂੰ ਨਹੀਂ ਕਰਦਾ, ਉਹ ਗਲੀ 'ਚ ਅਵਾਰਾ ਫਿਰਦੇ ਕੁੱਤੇ ਦਾ ਵੀ ਖਿਆਲ ਰੱਖਦਾ, ਉਹਦੇ ਵੀ ਉਹ ਜਾਂਦਾ ਜਾਂਦਾ ਲੱਤ ਹੀ ਨਹੀਂ ਮਾਰ ਦਿੰਦਾ।
ਹੂੰ ਹੂੰ
ਕਿਤੇ ਆਪਣੀ ਮੱਝ ਨੂੰ ਪਿਆਰ ਨਾਲ ਫੜੀ ਲੈ ਕੇ ਜਾ ਰਿਹਾ ਕਿ ਇਹ ਤਾਂ ਸਾਡੀ ਜੀ ਬੱਗੀ ਹੈ, ਸਾਡੀ ਬੱਗੀ ਹੈ, ਇਹ ਫੁੱਲਾਂ ਵਾਲੀ ਹੈ ਸਾਡੀ, ਤੇ ਮੂਹਰੇ ਕੁੱਤਾ ਆਇਆ ਉਹਦੀ ਗਾਲ ਕੱਢੀ।
ਹੂੰ ਹੂੰ
ਇਹਦਾ ਮਤਲਬ ਫਿਰ ਤੁਸੀਂ ਜਾਨਵਰ ਨੂੰ ਪਿਆਰ ਨਹੀਂ ਕਰਦੇ।
ਹੂੰ ਨਹੀਂ ਕਰਦੇ।
ਜੇ ਤੁਸੀਂ ਮਨੁੱਖਤਾ ਨੂੰ ਪਿਆਰ ਕਰਦੇ ਹੋ, ਫਿਰ ਤੁਸੀਂ ਸਾਰੀ ਮਨੁੱਖਤਾ ਨੂੰ ਪਿਆਰ ਕਰਦੇ ਹੋ।
ਹੂੰ
ਫਿਰ ਤੁਸੀਂ ਐਂ ਨਹੀਂ ਕਹਿੰਦੇ ਵੀ ਆਹ ਕਾਲਾ, ਆਹ ਗੋਰਾ, ਉਹਦੀ ਅੱਖਾਂ ਐ ਨੇ, ਉਹ ਫਲਾਂ ਹੈ, ਜਾਂ ਆਹ ਕੌਮ ਦਾ ਇਹੋ ਜਿਹੀ ਹੁੰਦੀ ਹੈ।
ਹੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੀ ਡਬਲਿਊ ਦੇਖ ਰਹੇ ਸਾਰੇ ਸਰੋਤਿਆਂ ਨੂੰ ਨਿੱਘੀ ਜੀ ਆਇਆਂ ਨੂੰ ਸਵਾਗਤ ਕਰਦੇ ਹਾਂ ਜੀ। ਤੇ ਸਾਡੇ ਲਈ ਅੱਜ ਬੜੀ ਹੀ ਮਾਣ ਵਾਲੀ ਗੱਲ ਆ, ਬਹੁਤ ਪੋਡਕਾਸਟ ਹੋ ਗਏ, ਬਹੁਤ ਇੰਟਰਵਿਊਜ਼ ਹੋ ਗਈਆਂ, ਪਰ ਜਿਹੜੀ ਅੱਜ ਜਿਨ੍ਹਾਂ ਦੇ ਨਾਲ ਅਸੀਂ ਖੜੇ ਆ, ਕਹਿੰਦੇ ਹੁੰਦੇ ਵੀ ਚੱਲਦੀ ਫਿਰਦੀ ਯੂਨੀਵਰਸਿਟੀ ਹੈ ਨਾ, ਵੀ ਉਹ ਵੀ ਸ਼ਬਦ ਜਾਣੀ ਥੋੜ੍ਹੇ ਪੈ ਜਾਂਦੇ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਈ ਰਣਵੀਰ ਰਾਣਾ ਹੁਣੀ ਸਾਡੇ ਨਾਲ ਖੜੇ ਨੇ। ਬਾਈ ਜੀ ਬਹੁਤ ਬਹੁਤ ਸਵਾਗਤ ਹੈ ਜੀ।
Thank you Narinder, thank you very much. ਤੁਹਾਡਾ ਤਾਂ ਮੈਂ ਕਿਹਾ ਪੀ ਡਬਲਿਊ ਵੀ ਕੀ ਕਰਦੇ ਪੰਜਾਬ ਵਾਲੇ, ਕੀ ਹੋਊਗਾ ਹਨਾ, ਜਾਂ ਪਤੰਦਰ ਵਾਲੇ, ਇਹ ਫਗਵਾੜੇ ਵਾਲੇ, ਵਧੀਆ ਯਾਰ।
ਠੀਕ ਠਾਕ ਹੋ ਜੀ? ਹਾਂਜੀ ਹਾਂਜੀ
ਫਗਵਾੜੇ ਨਾਲ ਮੇਰੀ ਬਹੁਤ ਸਾਂਝ ਰਹੀ ਹੈ। ਮੈਂ ਛੋਟਾ ਹੁੰਦਾ ਮੇਰੇ ਮਾਸੀ ਮਾਸੜ ਉੱਥੇ ਰਹਿੰਦੇ ਹੁੰਦੇ ਸੀਗੇ ਅਤੇ ਮਾਸੀ ਕੋਲੇ ਛੁੱਟੀਆਂ 'ਚ ਜਾਣਾ, ਅੱਠਵੀਂ ਨੌਵੀਂ ਦੀਆਂ ਛੁੱਟੀਆਂ ਦੇ ਵਿੱਚ, ਤਾਂ ਉਹ ਫਗਵਾੜੇ ਰਹਿੰਦੇ ਹੁੰਦੇ ਸੱਤ ਸੱਤ ਦਿਨ, ਅੱਠ ਅੱਠ ਦਿਨ, ਅਤੇ ਅੱਛਾ ਲੱਗਦਾ ਮੈਨੂੰ ਏਰੀਆ ਬਹੁਤ।
ਜੀ। ਕਿਆ ਬਾਤ ਹੈ
ਸਾਰਾ ਏਰੀਆ ਵਧੀਆ ਨੇ, ਬਟ ਫਗਵਾੜੇ।
ਜੀ। ਹੂੰ ਹੂੰ
ਤੁਹਾਡੇ ਪਿੰਡਾਂ ਵੱਲ ਠੀਕ ਆ ਹੁਣ ਮਾਹੌਲ?
ਹਾਂਜੀ ਹਾਂਜੀ, ਆਪਣੇ ਠੀਕ ਹੈ।
ਓਕੇ, ਬਾਹਲੀ ਮਾਰ ਤਾਂ ਨਹੀਂ ਪਈ?
ਹੂੰ ਨਹੀਂ, ਆਪਣੇ ਵੱਲ
ਨਾਲੇ ਕਹਿੰਦੇ ਸੀ ਵੀ ਉਹ ਪਰ ਥੋੜ੍ਹਾ ਬਿਆਸ ਦੂਰ ਪੈ ਜਾਂਦਾ ਹੈ ਨਾ ਦੁੱਧ।
ਬਿਆਸ ਦੂਰ ਪੈਂਦਾ, ਇੱਧਰੋਂ ਆਪਣੇ ਸਤਲੁਜ ਵੀ ਥੋੜ੍ਹਾ ਪੈ ਜਾਂਦਾ ਫਰਕ।
ਹਾਂ, ਸਤਲੁਜ ਦਾ ਵੀ ਫਰਕ ਪੈ ਜਾਂਦਾ। ਹਾਂ
ਹਾਂਜੀ, ਆਪਣਾ ਫਗਵਾੜਾ ਉੱਦਾਂ ਵੀ ਉੱਚਾ ਥੋੜ੍ਹਾ ਏਰੀਆ।
ਹਾਂ ਹਾਂ ਹਾਂ।
ਹਾਂਜੀ ਹਾਂਜੀ। ਅਤੇ ਭਾਅ ਜੀ, ਫਿਲਮਾਂ ਤੋਂ ਨਾਟਕਾਂ ਵੱਲ, ਹੈ ਨਾ, ਨਾਟਕ ਬਣਾਉਣੇ ਸੌਖੇ ਆ ਜਾਂ ਫਿਲਮ ਬਣਾਉਣੀ ਸੌਖੀ ਆ?
ਜੀ ਜੀ। ਦੋਨੇ ਮੈਨੂੰ ਲੱਗਦਾ ਔਖੀਆਂ ਨੇ ਗੱਲਾਂ, ਹੈ ਨਾ।
ਦੋਨੇ ਔਖੇ।
ਜਿਵੇਂ ਮੰਨ ਲਓ ਤੁਹਾਨੂੰ ਹੁਣ ਕੋਈ ਕਹੇ ਯਾਰ ਵੀ ਇੱਕ ਬਲੌਗ ਕਰਨਾ, ਇੱਕ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਬਲੌਗ ਕਰਦੇ, ਇੱਕ ਸਵਾਣੀਆਂ ਦੇ ਉੱਤੇ ਬਲੌਗ ਕਰਦੇ, ਇੱਕ ਡੋਮੈਸਟਿਕ ਵਾਇਲੈਂਸ ਦੇ ਉੱਤੇ, ਹਰੇਕ ਚੀਜ਼ ਦੇ ਉੱਤੇ ਮਿਹਨਤ ਤਾਂ ਕਰਨੀ ਪੈਂਦੀ ਹੈ, ਸਬਜੈਕਟ ਦਾ ਪਤਾ ਹੋਣਾ ਚਾਹੀਦਾ।
ਹੂੰ ਹੂੰ ਹੂੰ
ਫਿਲਮਾਂ ਦੇ ਵਿੱਚ ਵੀ ਹੁਣ ਜਦੋਂ ਮੈਂ ਆਪ ਫਿਲਮ ਬਣਾਉਂਦਾ, ਲਿਖਣੀ ਹੈ ਆਪ ਜਾਂ ਡਾਇਰੈਕਟ ਆਪ ਕਰਨੀ ਹੈ, ਤਾਂ ਮੈਂ ਫਿਰ ਹਵਾ 'ਚ ਤੀਰ ਨਹੀਂ ਮਾਰਦਾ, ਹੈ ਨਾ।
ਹੂੰ ਹੂੰ ਜੀ।
ਫਿਰ ਇਹ ਨਹੀਂ ਹੁੰਦਾ ਵੀ ਯਾਰ ਕੁਛ ਵੀ ਲਿਖ ਦਿਉ, ਕੁਛ ਵੀ ਕਰ ਦਿਉ।
ਹੂੰ ਹੂੰ
ਫਿਰ ਹੁੰਦਾ ਵੀ ਉਹਦਾ ਮਤਲਬ ਕੀ ਹੈ, ਮੀਨਿੰਗਫੁਲ ਹੈਗੀ ਹੈ ਕੋਈ ਗੱਲ, ਕੋਈ ਇਹੋ ਜਿਹੀ ਗੱਲ ਹੈਗੀ ਹੈ ਜਿਹੜੀ ਕਰਨ ਦਾ ਕੋਈ ਫਾਇਦਾ।
ਹੂੰ
ਫਿਲਮ ਵਪਾਰ ਕਰੇ ਨਾ ਕਰੇ ਉਹ ਅਲੱਗ ਗੱਲ ਹੈ, ਬਟ ਲੋਕ ਦੇਖ ਕੇ ਇਹ ਨਾ ਕਹਿਣ ਯਾਰ ਇਹਦੀ ਬਣਾਉਣ ਦੀ ਕੀ ਲੋੜ ਸੀ।
ਹੂੰ ਹੂੰ
ਉਵੇਂ ਨਾਟਕ ਵੇਲੇ ਹੈ, ਨਾਟਕ ਦੇਖ ਕੇ ਲੋਕ ਕਹਿਣੇ ਕਹਿਣੇ ਯਾਰ ਰੌਲਾ ਤਾਂ ਪਾ ਰੱਖਿਆ ਸੀ, ਪਰ ਕੀ ਕਹਿਣਾ ਚਾਹੁੰਦਾ ਸੀਗਾ, ਇਹਦੇ ਬਿਨਾਂ ਕੀ ਖੜ੍ਹਾ ਸੀ ਜੇ ਨਾ ਵੀ ਨਾਟਕ ਕਰਦਾ, ਕੀ ਐਡਾ ਗੱਡਾ ਖੜ੍ਹ ਗਿਆ ਸੀ ਇਹਦਾ।
ਹੂੰ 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 ਹੂੰ
ਸੋ ਜਦੋਂ ਨਾਟਕ ਕਰਦੇ ਹਾਂ ਅਤੇ ਫਿਲਮ ਬਣਾਉਂਦੇ ਹਾਂ, ਉਹਦਾ ਪ੍ਰੋਸੈਸ ਤਾਂ ਇੱਕੋ ਹੀ ਹੈ, ਲਿਖਣ ਦਾ, ਕਰਨ ਦਾ, ਸੋਚਣ ਦਾ।
ਜੀ। ਇੱਕੋ ਹੀ। ਹੂੰ ਹੂੰ ਹੂੰ
ਬਟ ਜਿਹੜਾ ਥੀਏਟਰ ਹੈ ਲਾਈਵ ਹੈ, ਹੈ ਨਾ, ਹੋ ਗਿਆ ਹੋ ਗਿਆ, ਕੋਈ ਰੀਟੇਕ ਨਹੀਂ।
ਹੂੰ ਫਰਕ ਤਾਂ ਹੈ। ਹਾਂ, ਰੀਟੇਕ।
ਔਰ ਦੂਜਾ ਇਹ ਹੈ ਕਿ ਲਾਈਵ ਜਦੋਂ ਤੁਸੀਂ ਕਰਨਾ ਹੈ, ਉਹਦੇ ਵਿੱਚ ਮੈਂ ਹੁਣ ਕੋਈ ਮਿਊਜ਼ਿਕ ਨਹੀਂ ਵਰਤਦਾ, ਪਰ ਮੇਰੀਆਂ ਗੱਲਾਂ, ਮੇਰਾ ਐਕਸ਼ਨ ਰਿਐਕਸ਼ਨ ਸਟੇਜ ਦੇ ਉੱਤੇ ਵਿਚਰਨਾ ਇੱਦਾਂ ਹੋਣਾ ਚਾਹੀਦਾ ਕਿ ਲੋਕ ਬਹਾਨਾ ਨਾ ਭਾਲਣ ਯਾਰ ਵੀ ਪੰਜ ਮਿੰਟ ਕੋਈ ਬੈਕਗਰਾਊਂਡ ਦਾ ਵੱਜਿਆ ਨਹੀਂ, ਟੈਂ ਟੈਂ ਟੂੰ ਟਾਂ ਹੋਈ ਨਹੀਂ, ਵੀ ਚੱਲੀਏ ਘਰ ਨੂੰ।
ਹੂੰ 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 ਚੱਲੀਏ ਗੱਲ।
ਅਤੇ ਉਹਦੇ ਲਈ ਤੁਹਾਨੂੰ ਆਪਣੀ ਐਕਟਿੰਗ ਦੇ ਵਿੱਚ ਔਰ ਆਪਣੀ ਸਕ੍ਰਿਪਟ ਦੇ ਵਿੱਚ ਬਹੁਤ ਜ਼ਿਆਦਾ ਐਕਟਿਵ ਅਤੇ ਤੁਹਾਨੂੰ ਬਹੁਤ ਜ਼ਿਆਦਾ ਤੱਤਾ ਰਹਿਣਾ ਪਏਗਾ, ਹੈ ਨਾ।
ਹੂੰ ਸਮਾਂ ਖੜ੍ਹ ਜਾਵੇ, ਸਮਾਂ ਖੜ੍ਹ ਜਾਵੇ।
ਯੈਸ, ਕਿਉਂਕਿ ਫਿਲਮ ਦੇ ਵਿੱਚ ਬੈਕਗਰਾਊਂਡ ਮਿਊਜ਼ਿਕ ਨੇ, ਐਡੀਟਿੰਗ ਨੇ, ਬਹੁਤ ਚੀਜ਼ਾਂ ਨੇ ਤੁਹਾਡੀ ਹੈਲਪ ਕਰਨੀ ਹੁੰਦੀ ਹੈ ਜਿਹੜੀ ਕਿ ਇੱਥੇ ਨਹੀਂ ਹੈਗੀ।
ਹੂੰ ਜੀ। ਹੂੰ ਹੂੰ
ਔਰ ਫਿਲਮ ਵਿੱਚ ਤੁਹਾਡੇ ਕੋਲ ਰੀਟੇਕਸ ਨੇ, ਹੈ ਨਾ।
ਹੂੰ
ਔਰ ਫਿਲਮ ਦੇ ਵਿੱਚ ਕਿਸੇ ਦਾ ਲਾਈਵ ਕਨੈਕਸ਼ਨ ਨਹੀਂ ਹੈ ਮੇਰੇ ਨਾਲ। ਤੁਸੀਂ ਮੂਹਰੋਂ ਫਿਲਮ ਪਰਦੇ 'ਤੇ ਚੱਲ ਰਹੀ ਹੈ, ਤੁਹਾਨੂੰ ਚੰਗਾ ਨਹੀਂ ਲੱਗਾ, ਤੁਹਾਨੂੰ ਚੰਗਾ ਲੱਗਾ, ਤੁਸੀਂ ਤਾੜੀ ਮਾਰੀ, ਉਹ ਪਰਦੇ ਵਾਲੇ ਰਾਣੇ ਨੂੰ ਜਾਂ ਐਕਟਰਸ ਨੂੰ, ਉਹਨਾਂ ਨੂੰ ਨਹੀਂ ਪਤਾ ਲੱਗਣਾ ਵੀ ਕੀ ਹੋ ਰਿਹਾ।
ਹੂੰ ਨਹੀਂ ਪਤਾ ਲੱਗਣਾ, ਨਹੀਂ ਪਤਾ ਲੱਗਣਾ। ਹੂੰ
ਇੱਥੇ ਤੁਸੀਂ ਸਾਹ ਵੀ ਲਵੋਗੇ, ਤਾੜੀ ਵੀ ਮਾਰੋਗੇ, ਹਾ ਕਰੋਗੇ, ਉਫ ਕਰੋਗੇ, ਉਹ ਮੇਰੇ ਤੱਕ ਪਹੁੰਚੂਗੀ ਅਤੇ ਉਹ ਮੇਰੀ ਪ ਪਰਫਾਰਮੈਂਸ ਨੂੰ ਇੱਥੋਂ ਵੀ ਕਰ ਸਕਦੀ ਹੈ, ਇੱਥੇ ਵੀ ਕਰ ਸਕਦੀ ਹੈ।
ਓਏ ਹੋਏ ਹੋਏ। ਹੂੰ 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 ਪੈਂਦਾ ਜੀ।
ਸੋ ਲਾਈਵ ਫਰਕ ਪੈਂਦਾ ਔਰ ਹਰੇਕ ਸ਼ੋਅ ਵੱਖਰਾ ਸਾਡੇ ਲਈ। ਇਹ ਨਹੀਂ ਕਿ ਸਰੀ ਦੇ ਸ਼ੋਅ ਵਾਂਗੂ ਹੀ ਹੋਊਗਾ।
ਹੂੰ ਹੂੰ
ਜਿਵੇਂ ਹੁਣ ਇੱਥੇ ਕਰਤਾ ਤੇ ਹੈਮਿਲਟਨ ਸ਼ੋਅ ਹੈ ਸਤਾਈ ਨੂੰ, ਤੁਸੀਂ ਅੱਜ ਪ੍ਰੈਕਟੀਕਲੀ ਕਰਕੇ ਦੇਖ ਲਿਓ ਵੀ ਕੱਲ੍ਹ ਵਾਲਾ ਚੌਦਾਂ ਸਤੰਬਰ ਵਾਲਾ ਸ਼ੋਅ ਤੇ ਸਤਾਈ ਸਤੰਬਰ ਵਾਲਾ ਸ਼ੋਅ, ਤੁਹਾਨੂੰ ਲੱਗੂਗਾ ਜਾਂ ਤਾਂ ਵੀ ਚੌਦਾਂ ਵਾਲਾ ਬਹੁਤ ਕਮਾਲ ਸੀ ਯਾਰ, ਸਤਾਈ ਵਾਲੇ 'ਚ ਥੋੜ੍ਹਾ ਜਿਹਾ ਥੱਲੇ ਰਹਿ ਗਿਆ, ਜਾਂ ਕਹੋਗੇ ਯਾਰ ਭਾਜੀ ਚੌਦਾਂ ਵਾਲਾ ਇੱਥੇ ਸੀ, ਸਤਾਈ ਵਾਲਾ ਤੁਸੀਂ ਚੱਕ ਕੇ ਇੱਥੇ ਮਾਰਿਆ।
ਹੂੰ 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 ਹੂੰ
ਕਿਉਂਕਿ ਥੀਏਟਰ ਨੇ ਡੇ ਬਾਈ ਡੇ ਹਰੇਕ ਕਹਾਣੀ ਚਾਹੇ ਉਹੀ ਹੁੰਦੀ ਹੈ, ਗੱਲ ਚਾਹੇ ਇਹ ਨਹੀਂ ਹੈ ਵੀ ਨਰਿੰਦਰ ਮੈਨੂੰ ਮਿਲਿਆ ਫਗਵਾੜੇ ਵਾਲਾ, ਉਹਨੇ ਆ ਕੇ ਮੇਰੀ ਇੰਟਰਵਿਊ ਕੀਤੀ ਤੇ ਅਸੀਂ ਬੜਾ ਹੱਸੇ, ਤੇ ਇਹੀ ਗੱਲ ਮੈਂ ਕਹੂੰਗਾ ਯਾਰ ਮੁੰਡਾ ਹੈ ਨਰਿੰਦਰ, ਉਹ ਮੁੱਛ ਜਿਹੀ ਖੜੀ ਰੱਖਦਾ, ਪੱਗ ਐਂ ਬੰਨ੍ਹਦਾ ਜਚਾ ਕੇ ਜੇ, ਉਹ ਬੁਲ ਦੇਸੀ ਅੰਦਰੋਂ, ਉਹਨੇ ਮੇਰੀ ਇੰਟਰਵਿਊ ਕੀਤੀ, ਗੱਲਾਂ ਕਰਕੇ ਸਵਾਦ ਆ ਗਿਆ।
ਹੂੰ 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 ਹੂੰ
ਗੱਲ ਸੇਮ ਹੈ ਪਰ ਇਹਦੇ ਵਿੱਚ ਮੈਂ ਹੋਰ ਤੜਕਾ ਲਾਤਾ।
ਸੇਮ ਆ। ਹੂੰ ਨਜ਼ਰੀਆ ਬਦਲ ਗਿਆ।
ਸੋ ਹਰੇਕ ਸ਼ੋਅ ਵੱਖਰਾ ਹੋਊਗਾ ਕੁਛ ਨਾ ਕੁਛ।
ਹੂੰ ਤੇ ਰਾਣਾ ਰਣਵੀਰ ਜੀ ਸੀਰੀਅਸ ਕਿਉਂ ਹੋ ਗਏ ਇੰਨਾ?
ਆ ਮੈਨੂੰ ਲੱਗਦਾ ਸੀਰੀਅਸ ਜਦੋਂ ਆਪਾਂ ਹੁੰਦੇ ਹਾਂ ਉਦੋਂ ਸਾਨੂੰ, ਹਾਂ ਜਦੋਂ ਸਾਨੂੰ ਹੱਸਣਾ ਆ ਜਾਂਦਾ ਜ਼ਿਆਦਾ ਵਧੀਆ, ਸਾਨੂੰ ਜਿਉਣਾ ਵਧੀਆ ਤਰੀਕਾ ਆ ਜਾਂਦਾ।
ਹੋਏ ਵੈਸੇ ਹੋਏ ਹੋ ਲੱਗ ਰਿਹਾ? ਹੂੰ ਹੂੰ ਹੂੰ
ਵੀਰੇ ਰੁੱਖ ਚੇਂਜ ਹੁੰਦੇ ਨੇ, ਵੇਲਾਂ ਚੇਂਜ ਹੁੰਦੀਆਂ ਨੇ, ਧਰਤੀਆਂ ਚੇਂਜ ਹੁੰਦੀਆਂ ਨੇ, ਰੰਗ ਵਟਾਉਂਦੇ ਆ, ਹੈ ਨਾ।
ਹੂੰ ਹੂੰ ਹੂੰ
ਸਾਡੇ ਪਿੰਡ ਦੇ ਆਸੇ ਪਾਸਾ ਚੇਂਜ ਹੁੰਦਾ, ਜਾਨਵਰ ਚੇਂਜ ਹੁੰਦੇ ਨੇ।
ਹੂੰ
ਮਨੁੱਖ ਹੋ ਕੇ ਅਸੀਂ ਸਾਹ ਲੈਂਦੇ ਹਾਂ, ਸੋਚਦੇ ਹਾਂ, ਦਿਮਾਗ ਆ, ਸਾਨੂੰ ਵੀ ਚੇਂਜ ਹੋਣਾ ਚਾਹੀਦਾ।
ਹੂੰ ਹੂੰ
ਮੈਨੂੰ ਜੇ ਕੋਈ ਕਹਿੰਦਾ ਵੀ ਤੂੰ ਪਹਿਲਾਂ ਵਰਗਾ ਨਹੀਂ ਰਿਹਾ, ਮੈਨੂੰ ਵਧੀਆ ਲੱਗਦਾ। ਇਹ ਮੇਰੇ ਲਈ ਕੋਈ ਮਿਹਣਾ ਨਹੀਂ ਹੈਗਾ, ਹੈ ਨਾ।
ਹਾਂ ਹੂੰ ਹੂੰ
ਜੇ ਬੰਦਾ ਕਹੇ ਯਾਰ ਤੂੰ ਇਹੋ ਜਿਹਾ ਵੀਹ ਸਾਲ ਪਹਿਲਾਂ ਸੀ ਉਹੋ ਜਿਹਾ ਹੀ ਆ, ਫਿਰ ਮੇਰੇ 'ਤੇ ਫਿਰ ਕਾਹਦਾ, ਹੈ ਨਾ।
ਹੂੰ ਹੂੰ
ਇੰਨਾ ਹੈਗਾ ਕਿ ਮੈਂ ਅੱਗੇ ਨਾਲੋਂ ਮੁਹੱਬਤ ਮੇਰੇ ਵਧੀ, ਅੱਗੇ ਨਾਲੋਂ ਜਿਉਣ ਦਾ ਸਲੀਕਾ ਵਧਿਆ, ਅੱਗੇ ਨਾਲੋਂ ਲਾਈਫ ਦੀ ਮਤਲਬ ਖਿੱਚ ਵਧੀ ਮੇਰੇ ਲਈ।
ਹੂੰ ਹੂੰ ਜੀ।
ਮੈਂ ਚਾਰਜ ਰਹਿਣਾ।
ਹੂੰ
ਮੈਂ ਕਿਤੇ ਐਂ ਤਾਂ ਨਹੀਂ ਕਹਿਣ ਲੱਗਾ ਯਾਰ ਛੱਡ ਯਾਰ ਹੁਣ ਤਾਂ ਪਚਵੰਜਾ ਪਲੱਸ ਹੋ ਗਏ ਐਂ, ਨਹੀਂ। ਬੰਦਾ ਕਹੇ ਯਾਰ ਪੱਚੀ ਦਾ ਹੁੰਦਾ, ਜਦੋਂ ਪੱਚੀ ਸਾਲਾਂ ਦਾ ਸੀ, ਇਹਨੂੰ ਕਿਹਾ ਸੀ ਚੱਲੀਏ ਘੁੰਮ ਕੇ ਆਈਏ ਸ਼ਿਮਲੇ, ਕਹਿੰਦਾ ਛੱਡ ਯਾਰ ਕਿਹੜਾ ਜਾਊਗਾ।
ਹੂੰ
ਹੁਣ ਇਹਨੂੰ ਕਿਹਾ, ਕਹਿੰਦਾ ਚੱਲ ਯਾਰ, ਵੀ ਐਨਰਜੀ ਵਧੀ।
ਹੂੰ ਹੂੰ ਚੱਲ ਯਾਰ, ਹੂੰ
ਸੋ ਇਹ ਹੈ ਕਿ ਚੇਂਜ ਆਉਣੀ ਆਉਣੀ ਹੈ, ਪਰ ਪੋਜ਼ੀਟਿਵ ਪੱਖ ਤੋਂ ਚੇਂਜ ਹੋਣਾ ਤੁਹਾਡੇ 'ਚ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ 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 ਹੂੰ
ਕਿਤੇ ਐਂ ਤਾਂ ਨਹੀਂ ਵੀ ਤੁਸੀਂ ਅੱਜ ਤੋਂ ਦਸ ਸਾਲ ਪਹਿਲਾਂ ਚਾਰ ਜਣਿਆਂ ਨਾਲ ਲੜੇ ਹੋਏ ਸੀ ਤੇ ਅੱਜ ਅੱਠ ਜਣਿਆਂ ਨਾਲ ਲੜੇ ਹੋਏ ਹੋ, ਫੇਰ ਤਾਂ ਬੰਦੇ ਬਣੋ ਬੰਦੇ, ਠੀਕ ਹੈ ਨਾ।
ਹੂੰ ਓਏ ਹੋਏ ਹੋਏ।
ਜੇ ਤੁਸੀਂ ਚਾਰ ਸਾਲ ਪਹਿਲਾਂ ਇਹ ਕਹਿੰਦੇ ਸੀਗੇ ਵੀ ਯਾਰ ਠੀਕ ਆ ਦਿਨ ਕੱਟੀ ਜੀ ਕਰੀ ਜਾਂਦੇ ਆ, ਕਾਹਦਾ ਜਿਉਣਾ, ਤੇ ਹੁਣ ਤੁਸੀਂ ਕਹਿ ਰਹੇ ਹੋ ਕੋਈ ਜ਼ਿੰਦਗੀ ਨਹੀਂ ਭਰਾਵਾ, ਆਹ ਦਿਨ ਪਤਾ ਨਹੀਂ ਕਿਵੇਂ ਨਿਕਲਿਆ ਕਿਵੇਂ ਨਹੀਂ, ਫਿਰ ਇਹ ਵੀ ਤੁਸੀਂ ਥੱਲੇ ਹੋ ਜਮੀ।
ਹੂੰ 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 ਇਹ ਇੱਕ ਜਿੱਦਾਂ ਇੱਕ ਜਿੱਦਾਂ ਹੁਣ ਗੱਲ ਚੋਂ ਗੱਲ ਚੋਂ ਗੱਲ ਨਿਕਲੀ, ਕਈ ਲੋਕ ਸੱਚੀ ਇੱਦਾਂ ਹੀ ਕਹਿੰਦੇ ਬਸ ਯਾਰ ਜੋ ਹੋਣਾ ਹੋਊਗਾ ਹੋਈ ਜਾਣਾ, ਆਰਾਮ ਨਾਲ ਬੈਠੋ ਨਜ਼ਾਰੇ ਲਓ।
ਹਾਂ ਨਹੀਂ ਫਿਰ ਤਾਂ ਜਾ ਕੇ ਹੁਣ ਮੈਂ ਸੜਕ ਦੇ ਵਿਚਾਲੇ ਖੜ ਜਾਣਾ ਵੀ ਲੰਘ ਜਾਓ ਉੱਤੇ ਦੀ, ਜੋ ਹੋਣਾ ਹੋਈ ਜਾਊਗਾ।
ਹਾਂ ਹੂੰ ਕਿਉਂਕਿ ਬਹੁਤੇ ਲੋਕ ਬਹੁਤੇ ਲੋਕਾਂ ਦੀ ਇਹ ਸੋਚ ਹੈਗੀ।
ਇਹ ਥੋੜ੍ਹੀ ਹੈ ਯਾਰ, ਫਿਰ ਆਤਮ ਹੱਤਿਆ ਕਰਨ ਦੇ ਜਿਉਣ ਦੇ ਵਿੱਚ ਫਰਕ। ਨਹੀਂ ਨਹੀਂ ਨਹੀਂ, ਹਾਂ ਕੁਦਰਤ ਸਾਡੇ ਹੱਥ ਵੱਸ ਨਹੀਂ ਹੈਗੀ ਬਹੁਤ, ਸਾਡੇ ਸਾਹ ਲੈਣਾ ਵੀ ਅਗਲਾ ਸਾਡੇ ਹੱਥ ਵੱਸ ਨਹੀਂ, ਪਰ ਜੇ ਮੇਰੇ ਅਗਲੇ ਹੱਥ ਵੱਸ ਨਹੀਂ ਅਗਲਾ ਸਾਹ ਲੈਣਾ ਤਾਂ ਐਂ ਥੋੜ੍ਹੀ ਵੀ ਫਿਰ ਮੈਂ ਇਹਨੂੰ ਗਾਲਾਂ ਕੱਢਾਂ।
ਹੂੰ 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 ਹੂੰ
ਜੇ ਮੇਰੇ ਹੱਥ ਸਾਹ ਲੈਣਾ ਹੱਥ ਵੱਸ ਨਹੀਂ ਤਾਂ ਮੈਨੂੰ ਅਗਲੇ ਸਾਹ ਦਾ ਭਰੋਸਾ ਨਹੀਂ, ਫਿਰ ਮੈਂ ਗਾਲ ਕੱਢਣ ਦੀ ਥਾਂ 'ਤੇ ਉਹਨੂੰ ਸ਼ਾਬਾਸ਼ ਕਿਉਂ ਨਹੀਂ ਦਿੰਦਾ?
ਹੂੰ ਹੂੰ
ਫਿਰ ਮੈਂ ਤੁਹਾਨੂੰ ਐਂ ਕਿਉਂ ਨਹੀਂ ਕਹਿੰਦਾ ਯਾਰ ਚੰਗਾ ਛੋਟੇ ਵੀਰ ਕੋਈ ਚੱਕਰ ਨਹੀਂ, ਮੈਂ ਸੌਂ ਲੂੰਗਾ ਲੇਟ, ਤੁਸੀਂ ਪਤਾ ਨਹੀਂ ਪਹਿਲੀ ਵਾਰ ਆਏ ਹੋ, ਆਪਾਂ ਗੱਲਾਂ ਮਾਰ ਰਹੇ ਹਾਂ, ਤੁਸੀਂ ਰਿਕਾਰਡਿੰਗ ਕਰਨੀ ਰਿਕਾਰਡਿੰਗ ਕਰ ਲਓ, ਪਰ ਤੁਹਾਡੇ ਨਾਲ ਮੇਰੀ ਕੋਈ ਪੋਜ਼ੀਟਿਵ ਗੱਲ ਅੱਗੇ, ਪੋਜ਼ੀਟਿਵ ਸੁਨੇਹਾ ਅੱਗੇ ਜਾਣਾ ਚਾਹੀਦਾ।
ਹੂੰ ਹੂੰ ਜੀ। ਹੂੰ ਹੂੰ
ਮੈਂ ਜ਼ਿੰਦਗੀ ਨੂੰ ਇਉਂ ਦੇਖਣ ਲੱਗ ਗਿਆ।
ਹੂੰ।
ਪਹਿਲਾਂ ਵੀ ਸੀ, ਪਹਿਲਾਂ ਵਰਕਾ ਪਾੜ ਦੇਣਾ, ਕਿਸੇ ਨਾਲ ਨਾਰਾਜ਼ਗੀ ਹੋ ਜਾਣੀ ਵੀ ਯਾਰ ਇਹਨੂੰ ਬੁਲਾਉਣਾ ਹੀ ਨਹੀਂ। ਫਿਰ ਤੁਹਾਡੇ ਕੋਲੇ ਖੜ੍ਹ ਕੇ ਜਾਂ ਤੁਸੀਂ ਮੈਨੂੰ ਪੁੱਛ ਲਿਆ ਵੀ ਉਹਨੂੰ ਕਿਉਂ ਨਹੀਂ ਬੁਲਾਉਂਦਾ, ਮੈਂ ਕਹਿਣਾ ਯਾਰ ਨਰਿੰਦਰ ਇਹਨੂੰ ਕਿਹੜਾ ਬੁਲਾਵੇ ਯਾਰ, ਇਹਨੂੰ ਅਕਲ ਨਹੀਂ ਹੈ, ਹੈ ਨਾ, ਇਹਨੂੰ ਗੱਲ ਕਰਨ ਦਾ ਸਲੀਕਾ ਨਹੀਂ ਹੈ, ਇਹਨੇ ਮੇਰੇ ਨਾਲ ਧੋਖਾ ਕਰਤਾ, ਆਹ ਕਰਤਾ।
ਬੁਲਾਉਣਾ ਹੀ ਨਹੀਂ। ਹੂੰ। ਹੂੰ।
ਹੁਣ ਜੇ ਮੈਂ ਕਿਸੇ ਨਾਲ ਮੇਰਾ ਬੋਲਚਾਲ ਨਹੀਂ ਹੈਗੀ ਤਾਂ ਮੈਂ ਆਹ ਹੀ ਗੱਲ ਕਰਦਾ, ਮੈਂ ਕਹੂੰਗਾ ਉਹਦਾ ਇੱਕ ਲਾਈਫ ਸਟਾਈਲ ਆਪਣਾ, ਮੇਰਾ ਇੱਕ ਆਪਣੀ ਸੋਚ ਸਮਝ ਹੈ।
ਹੂੰ। ਮੇਰਾ ਆਪਣਾ। ਹੂੰ ਹੂੰ ਹੂੰ।
ਉਹ ਜੇ ਮੈਂ ਉਹਨੂੰ ਨਿੰਦ ਰਿਹਾ ਤਾਂ ਉਹਦੇ ਬੱਚੇ, ਉਹਦੇ ਮਾਂ ਬਾਪ, ਉਹਦੇ ਦੋਸਤ ਮਿੱਤਰ, ਭੈਣ ਭਾਈ ਤੁਹਾਨੂੰ ਪਸੰਦ ਕਰਦੇ ਨੇ ਨਾ,
ਹੂੰ। ਹੂੰ, ਜਾਂ ਬਹੁਤ ਵੱਡੀ ਗੱਲ।
ਠੀਕ ਹੈ ਨਾ, ਉਹਨਾਂ ਲਈ ਤਾਂ ਉਹ ਹੀਰੋ ਹੈ ਨਾ।
ਹੂੰ ਹੂੰ।
ਸਾਡੀ ਵਿਚਾਰ ਨਹੀਂ ਮਿਲੇ, ਪਰ ਅਸੀਂ ਕਰਦੇ ਕੀ ਹਾਂ, ਅਸੀਂ ਰੌਲਾ ਪਾਉਣ ਆਏ ਨਾ, ਡੌਂਡੀ ਪਿੱਟਣ ਆਏ ਨਾ, ਜਦ ਕਿ ਹੁੰਨੇ ਅਸੀਂ ਵੀ ਉਹਨਾਂ ਵਰਗੇ ਹੀ ਹਾਂ ਕਿਤੇ ਨਾ ਕਿਤੇ।
ਹੂੰ। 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 ਤੇ ਹਾਂ, ਤੇ ਇੱਕ ਜਿੱਦਾਂ ਕੈਨੇਡਾ ਦੇ ਪੰਜਾਬੀ ਤੇ ਆਪਣੇ ਇੰਡੀਆ ਦੇ ਪੰਜਾਬ ਦੇ ਪੰਜਾਬੀ, ਕਿੰਨਾ ਕੁ ਫਰਕ ਹੈਗਾ ਜੀ?
ਸੋ ਹੁਣ ਡੌਂਡੀ ਚੰਗੀ ਪਿੱਟੀ ਹੈ, ਕੋਈ ਫਰਕ ਨਹੀਂ, ਆਹ ਤਾਂ ਉਹੀ ਹੈ ਸਾਡਾ, ਹੈ ਨਾ।
ਹੂੰ। ਹੂੰ।
ਅਸੀਂ ਧੀ ਦੀ ਗਾਲ ਕੱਢਣੀ ਹੁੰਦੀ ਇੱਥੇ ਵੀ ਕੱਢ ਦਿੰਦੇ ਹਾਂ, ਨਹੀਂ ਕੱਢਣੀ ਹੁੰਦੀ ਅਸੀਂ ਪੰਜਾਬ 'ਚ ਵੀ ਨਹੀਂ ਕੱਢਦੇ।
ਹੂੰ। ਕੋਈ ਕੋਈ ਚੰਗਾਪਨ?
ਚੰਗਾਪਣ ਇੱਥੇ ਤਾਂ ਇੱਥੇ ਸਾਨੂੰ ਕਾਨੂੰਨ ਦੀ ਮਤਲਬ ਕਰਨਾ ਪੈਂਦਾ, ਪਾਲਣਾ ਕਰਨੀ ਪੈਂਦੀ ਹੈ।
ਹੂੰ ਹੂੰ।
ਬਟ ਹੁਣ ਤਾਂ ਉਹ ਵੀ ਪਿਛਲੇ ਪੰਜ ਸੱਤ ਸਾਲ ਤੋਂ ਦੇਖ ਰਹੇ ਹਾਂ ਅਸੀਂ ਕਿ ਬਾਹਲੀ ਪਰਵਾਹ ਨਹੀਂ ਕਰਦੇ ਜਾਂ ਹੋਰ ਨਹੀਂ ਕਰਦੇ।
ਹੂੰ। ਹੂੰ ਹੂੰ।
ਇਕੱਲੇ ਪੰਜਾਬੀ ਨਹੀਂ, ਜਿੰਨਾ ਵੀ ਹਿਊਮਨ ਹੈ ਪੂਰੇ ਦੁਨੀਆ ਦੇ ਵਿੱਚ, ਚਾਹੇ ਉਹ ਕਿਤੋਂ ਦਾ ਵੀ ਹੈ, ਉਹਨਾਂ ਦੀ ਸੋਚਣ ਸਮਝਣ ਅਤੇ ਰਿਐਕਟ ਕਰਨ ਦੀ ਤਾਂ ਬਹੁਤ ਕੁਛ ਮਿਲਦਾ ਸਾਡਾ।
ਹੂੰ। ਹੂੰ। ਹੂੰ।
ਅਸੀਂ ਨਾ ਓਵਰ ਰਿਐਕਟ ਬਹੁਤ ਕਰਦੇ ਹਾਂ, ਚਾਹੇ ਅਸੀਂ ਇੱਥੇ ਹਾਂ, ਚਾਹੇ ਅਸੀਂ ਪੰਜਾਬ ਦੇ ਵਿੱਚ ਹਾਂ।
ਹੂੰ। ਚਾਹੇ ਉੱਥੇ। ਹੂੰ।
ਸਾਡੇ ਕੋਲੇ ਗਿਆਨ ਦੇ ਭੰਡਾਰ ਤਾਂ ਬਾਬਾ ਫਰੀਦ ਦੇ ਵੀ ਨੇ, ਸਾਡੇ ਕੋਲੇ Guru Nanak ਦੇਵ ਜੀ ਦੀ ਫਿਲੋਸਫੀ ਵੀ ਹੈਗੀ ਆ, ਸਾਡੇ ਕੋਲੇ ਬੁੱਲੇ ਸ਼ਾਹ ਵੀ ਹੈਗੇ, ਸਾਡੇ ਕੋਲੇ ਗੁਰੂ ਗੋਬਿੰਦ ਸਿੰਘ ਜੀ ਵੀ ਹੈਗੇ, ਸਾਡੇ ਕੋਲੇ ਬਹੁਤ ਕਮਾਲ ਦੇ ਲਿਟਰੇਚਰ, ਬੜੇ ਕਮਾਲ ਦੇ ਚਿੰਤਕ, ਬੜੇ ਯੋਧਿਆਂ ਦੀਆਂ ਕਹਾਣੀਆਂ ਨੇ।
ਹੂੰ। ਹੂੰ।
ਪਰ ਸਾਡੀ ਆਪਣੀ ਕਹਾਣੀ ਕੀ ਹੈ ਅੱਜ ਦੀ?
ਹੂੰ। ਚੂਜ਼ ਕੀ ਕਰਨਾ ਚਾਹੁੰਦੇ ਆ?
ਅਸੀਂ ਅਸੀਂ ਖੁਦ ਕੀ ਕਰ ਰਹੇ ਹਾਂ?
ਹੂੰ।
ਅਸੀਂ ਐਂ ਤਾਂ ਕਹੀ ਜਾਂਦੇ ਹਾਂ ਕਿ ਸਾਡਾ ਦਾਦਾ ਘੈਂਟ ਹੁੰਦਾ ਸੀ, ਸਾਡਾ ਪਿੰਡ ਆਏਂ ਆ, ਸਾਡਾ ਫਲਾਂ ਆਏਂ ਆ, ਸਾਡਾ ਮਾਸਟਰ ਜੀ ਆਏ ਹੁੰਦੇ ਸੀ, ਸਾਡਾ ਸਕੂਲ ਆਏਂ।
ਹੂੰ। ਹੂੰ। ਵੀ ਕੀ ਆਪਾਂ ਉਹਨੂੰ ਸਾਂਭਿਆ?
ਤੂੰ ਕਿਵੇਂ ਆ?
ਹਾਂ, ਵੀ ਕੀ ਆਪਾਂ ਉਹਨਾਂ ਨੂੰ ਸਾਂਭਿਆ?
ਹਾਂ, ਤੂੰ ਕਿਵੇਂ ਆ, ਤੂੰ ਕਿਵੇਂ ਰਹਿ ਰਿਹਾ?
ਹੂੰ। ਹੂੰ।
ਸੋ ਚਾਹੇ ਪੰਜਾਬੀ ਉੱਧਰਲਾ, ਚਾਹੇ ਪੰਜਾਬੀ ਇੱਧਰਲਾ, ਚਾਹੇ ਕੋਈ ਯੂਰਪ ਦਾ ਬੰਦਾ, ਚਾਹੇ ਇੱਥੇ, ਉਹ ਕੀ ਯਸੂ ਮਸੀਹ ਦੇ ਕਹੇ ਮੁਤਾਬਕ, ਕੀ Guru Nanak ਦੇਵ ਜੀ ਦੇ ਕਹੇ ਮੁਤਾਬਕ, ਕੀ ਫਰੀਦ, ਕਬੀਰ, ਰਾਮ, ਕ੍ਰਿਸ਼ਨ, ਅੱਲਾ ਜਿਹਦੀ ਗੱਲ ਕਰਦੇ ਹਾਂ, ਮੁਹੰਮਦ ਜੋ ਰਾਹ ਦੱਸਦੇ ਨੇ, ਉਹਦੇ ਨੇੜੇ ਤੇੜੇ ਹੈਗਾ?
ਹੂੰ। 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 ਹੂੰ।
ਜਿੱਥੇ ਬਾਬੇ ਬੇਬੇ ਬਾਤ ਸੁਣਾਉਂਦੀ ਹੁੰਦੀ ਸੀ ਬੰਦੇ ਬਣਨ ਦੀਆਂ, ਉਹਦੇ ਨੇੜੇ ਤੇੜੇ ਹੈਗੇ ਜਾਂ ਗੱਲਾਂ ਹੀ ਨੇ ਸਾਡੇ ਕੋਲੇ?
ਹੂੰ। ਹੂੰ। ਹੂੰ।
ਫਰਕ ਸੋਚ ਦਾ, ਫਰਕ ਸਮਝ ਦਾ, ਫਰਕ ਐਕਸ਼ਨ ਦਾ, ਫਰਕ ਰਿਐਕਸ਼ਨ ਦਾ, ਫਰਕ ਆਹ ਦਾ, ਜ਼ੁਬਾਨ ਦਾ, ਹੋਰ ਕੋਈ ਫਰਕ ਨਹੀਂ ਹੈਗਾ।
ਹੂੰ। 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 ਜ਼ਬਾਨ ਦਾ। ਹੂੰ। ਹੂੰ।
ਆਹ ਨਾ ਜਿਹੜਾ, ਇਹਦਾ ਤਾਂ ਨਾਂ ਹੀ ਲੱਗਦਾ,
ਹੂੰ। ਹੂੰ। ਕਰਾਉਂਦਾ।
ਕਰਾਮਾਤਾਂ ਕਰਤੂਤਾਂ ਸਭ ਇਹ ਕਰਦਾ।
ਦਿਮਾਗ ਕਰਾਉਂਦਾ।
ਹਾਂ
ਇੱਕ ਨਾ ਇੱਦਾਂ ਮੇਰਾ ਸਵਾਲ ਆ, ਮੈਂ ਬਹੁਤ ਜਣਿਆਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਵੀ ਉਹੀ ਗੱਲਾਂ ਚੱਲ ਚੱਲੀ ਜਾਣ ਡਈਆਂ ਵੀ ਉਹ ਫਲਾਨਾ ਧਰਮ ਆ, ਉਹ ਫਲਾਨੀ ਜਾਤ ਦਾ, ਫਲਾਨੇ ਮਜ਼ਹਬ ਦਾ। ਇਹ ਗੱਲਾਂ ਪੰਜਾਬ 'ਚ ਠੀਕ ਆ ਵੀ ਸੀਗੀਆਂ, ਪਰ ਇੱਥੇ ਆ ਕੇ ਵੀ ਉਹੀ ਗੱਲਾਂ ਹੋ ਗਈਆਂ। ਅੱਜ ਵੀ ਅਸੀਂ ਕੰਮਾਂ ਦੇ ਉੱਤੇ ਇਹੀ ਗੱਲਾਂ ਚੱਲ ਰਹੀਆਂ ਸੀਗੀਆਂ ਕਿ ਵੀ ਲੋਕੀ ਗੁਰੂ ਘਰਾਂ ਤੋਂ ਜਾਂ ਆਪਣੀ ਕਮਿਊਨਿਟੀ ਤੋਂ ਟੁੱਟ ਕਿਉਂ ਰਹੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ। ਦੇਖੋ, ਪ੍ਰੇਮ ਬਾਰੇ ਤਾਂ ਗੁਰਬਾਣੀ ਦੇ ਵਿੱਚ ਮੁਹੱਬਤ ਬਾਰੇ ਜਿੰਨਾ ਬੋਲਿਆ ਗਿਆ ਹੈ, ਮੈਨੂੰ ਨਹੀਂ ਲੱਗਦਾ ਕਿ ਸਾਨੂੰ ਉਹਦੇ ਲਈ ਕੋਈ ਬਹੁਤ ਜ਼ਿਆਦਾ ਰਿਸਰਚ ਕਰਨ ਦੀ ਲੋੜ ਹੈ ਜਾਂ ਸਾਨੂੰ ਬਹੁਤ ਜ਼ਿਆਦਾ ਕਿਤਾਬਾਂ ਫਰੋਲਣ ਦੀ ਲੋੜ ਹੈ।
ਹੂੰ।
ਆ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪ੍ਰਾਇਓ, ਹੈ ਨਾ।
ਤੇ ਨਹੀਂ ਪ੍ਰਭਾਵ। ਹੂੰ
ਪ੍ਰੇਮ ਦਾ ਧਾਗਾ, ਪ੍ਰੇਮ ਦੀ ਸੂਈ, ਸਾਰਾ ਕੁਛ ਪ੍ਰੇਮ ਦਾ ਖਾਣਾ।
ਹੂੰ ਹੂੰ ਹੂੰ
ਜਿਹੜਾ ਨਿਰੰਦਰ ਕਿਸੇ ਨੂੰ ਮੁਹੱਬਤ ਹੈ ਜੇ ਤੁਹਾਡੇ ਅੰਦਰ ਨਾ, ਜਦੋਂ ਤੁਹਾਡੇ ਅੰਦਰ ਪਿਆਰ ਹੈ, ਉਹਨੂੰ ਤੁਸੀਂ ਇਸ਼ਕ ਕਹਿ ਲਓ, ਲਵ ਕਹਿ ਲਓ, ਫਿਰ ਤੁਹਾਡੇ ਲਈ ਸਾਰਿਆਂ ਲਈ ਪਿਆਰ ਹੈ ਜੇ ਪਿਆਰ ਹੈ ਤੁਹਾਡੇ ਅੰਦਰ।
ਹੂੰ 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 ਹੂੰ
ਮਤਲਬ ਜੇ ਤੁਸੀਂ ਕਹੋ ਮੈਂ ਪਿਆਰ ਕਰਦਾ ਆਪਣੇ ਪਿੰਡ ਨੂੰ, ਹੈ ਨਾ, ਪਰ ਉਹ ਸਾਹਮਣੇ ਭੁੱਚੋ ਵਾਲੇ ਝਾਕ ਕੇ ਦਿਖਾਉਣ ਸਾਡੇ ਕੰਨੀ, ਅਸੀਂ ਐਂ ਕਰ ਦਾਂਗੇ, ਫਿਰ ਤੁਸੀਂ ਪਿਆਰ ਨਹੀਂ ਕਰਦੇ।
ਹੂੰ ਹੂੰ ਨਹੀਂ, ਨਹੀਂ ਕਹਿੰਦੇ।
ਫਿਰ ਤੁਸੀਂ ਅਧਿਕਾਰ ਹੈ ਤੁਹਾਡੇ ਕੋਲੇ, ਫਿਰ ਤੁਹਾਡੇ ਕੋਲੇ ਕਿਤੇ ਨਾ ਕਿਤੇ ਹੰਕਾਰ ਹੈ, ਫਿਰ ਤੁਹਾਡੇ ਕੋਲੇ ਕਿਤੇ ਨਾ ਕਿਤੇ ਮਾਣ ਹੈ।
ਹੂੰ ਹੂੰ।
ਜਿਹਦੇ ਕੋਲੇ ਪਿਆਰ ਹੁੰਦਾ ਨਾ, ਉਹ ਇਕੱਲਾ ਗੰਨੇ ਨੂੰ ਜਾਂ ਕਣਕ ਨੂੰ ਨਹੀਂ ਕਰਦਾ, ਉਹ ਗੁਲਾਬ ਨੂੰ ਵੀ ਕਰਦਾ, ਉਹ ਘਾਹ ਨੂੰ ਵੀ ਕਰਦਾ।
ਓਏ ਹੋਏ ਹੋਏ, ਕੰਡਿਆਂ ਵਾਲੀਆਂ ਚੀਜ਼ਾਂ।
ਹਾਂ, ਉਹ ਇਕੱਲੀ ਆਪਣੀ ਮੱਝ ਨੂੰ ਨਹੀਂ ਕਰਦਾ, ਉਹ ਗਲੀ 'ਚ ਅਵਾਰਾ ਫਿਰਦੇ ਕੁੱਤੇ ਦਾ ਵੀ ਖਿਆਲ ਰੱਖਦਾ, ਉਹਦੇ ਵੀ ਉਹ ਜਾਂਦਾ ਜਾਂਦਾ ਲੱਤ ਹੀ ਨਹੀਂ ਮਾਰ ਦਿੰਦਾ।
ਹੂੰ ਹੂੰ
ਕਿਤੇ ਆਪਣੀ ਮੱਝ ਨੂੰ ਪਿਆਰ ਨਾਲ ਫੜੀ ਲੈ ਕੇ ਜਾ ਰਿਹਾ ਕਿ ਇਹ ਤਾਂ ਸਾਡੀ ਜੀ ਬੱਗੀ ਹੈ, ਸਾਡੀ ਬੱਗੀ ਹੈ, ਇਹ ਫੁੱਲਾਂ ਵਾਲੀ ਹੈ ਸਾਡੀ, ਤੇ ਮੂਹਰੇ ਕੁੱਤਾ ਆਇਆ ਉਹਦੀ ਗਾਲ ਕੱਢੀ।
ਹੂੰ ਹੂੰ ਹੂੰ।
ਇਹਦਾ ਮਤਲਬ ਫਿਰ ਤੁਸੀਂ ਜਾਨਵਰ ਨੂੰ ਪਿਆਰ ਨਹੀਂ ਕਰਦੇ।
ਨਹੀਂ ਕਰਦੇ।
ਜੇ ਤੁਸੀਂ ਮਨੁੱਖਤਾ ਨੂੰ ਪਿਆਰ ਕਰਦੇ ਹੋ, ਫਿਰ ਤੁਸੀਂ ਸਾਰੀ ਮਨੁੱਖਤਾ ਨੂੰ ਪਿਆਰ ਕਰਦੇ ਹੋ।
ਹੂੰ
ਫਿਰ ਤੁਸੀਂ ਐਂ ਨਹੀਂ ਕਹਿੰਦੇ ਵੀ ਆਹ ਕਾਲਾ, ਆਹ ਗੋਰਾ, ਉਹਦੀ ਅੱਖਾਂ ਐ ਨੇ, ਉਹ ਫਲਾਂ ਹੈ, ਜਾਂ ਆਹ ਕੌਮ ਦਾ ਇਹੋ ਜਿਹੀ ਹੁੰਦੀ ਹੈ।
ਹੂੰ
ਉਹ ਇੱਕ ਮਤਲਬ ਕਿ ਸਟੀਰੀਓਟਾਈਪ ਜਿਹੜੀ ਸੋਚ ਬਣੀ ਹੁੰਦੀ ਹੈ ਨਾ,
ਹੂੰ। ਜਾਣੀ ਮਨੁੱਖ ਦਾ ਧਰਮ ਹੀ ਸਭ ਤੋਂ ਵੱਡਾ।
ਸਟੀਰੀਓਟਾਈਪ ਜਦੋਂ ਸੋਚ ਛੱਡਾਂਗੇ ਨਾ, ਟਿਪੀਕਲ ਜਦੋਂ ਸਾਡੇ ਬਣੇ ਬਣਾਏ ਨੇ ਨਾ ਕਿ ਮੇਰਾ ਦਾਦਾ ਘੈਂਟ ਹੁੰਦਾ ਸੀ, ਇਹਨਾਂ ਦਾ ਦਾਦਾ ਮਾੜਾ ਹੈ, ਇੱਥੇ ਮਾਰ ਹੈ।
ਹੂੰ ਹੂੰ ਹੂੰ
ਜਾਂ ਵੀ ਕਿੰਨਾ ਦੇ ਉਹ ਗੋਤਾਂ ਨਾਲ ਜੁੜੀ ਹੁੰਦੇ ਨੇ ਨਾ ਗੋਲ, ਵੀ ਕਿਹੜਾ ਗੋਤ, ਅੱਛਾ ਉਹ ਤਾਂ ਇਹੋ ਜਿਹੇ ਹੁੰਦੇ ਨੇ,
ਹੂੰ ਹੂੰ ਹੂੰ। ਹਾਂ, ਨਹੀਂ ਸਹੀ ਗੱਲ ਆ ਬਹੁਤ।
ਇੱਥੇ ਰੋਂਗ ਹੈ, ਹੈਨਾ।
ਹੂੰ
ਵੀ ਉਹ ਕਮੇਡੀਅਨ ਉਹਦਾ ਇਹੋ ਜਿਹੇ ਹੁੰਦੇ ਨੇ, ਉਹ ਕਲਾਕਾਰ ਭਾਈ ਯਾਰ ਤਾਂ ਇਹੋ ਜਿਹੀ ਹੁੰਦਾ।
ਹੂੰ ਹੂੰ। ਉਹ ਕੰਜਰ ਸ਼ਬਦ ਬੋਲ ਦਿੰਦੇ, ਜਦ ਕਿ ਮਤਲਬ ਪਤਾ ਹੀ ਨਹੀਂ ਹੁੰਦਾ ਕਿਸੇ ਨੂੰ ਵੀ ਜੇ ਉਹ ਕਿਸੇ ਨੂੰ ਸੁਣਾਂਗੇ ਤਾਂ ਪਤਾ ਲੱਗੂਗਾ, ਹਨਾ।
ਕੈਸੇ ਕੈਸੇ ਸ਼ਬਦ ਵਰਤ ਲੈਂਦੇ ਹਾਂ ਅਸੀਂ, ਹੈਨਾ।
ਹੂੰ ਹੂੰ
ਹੀਜੜਿਆਂ ਲਈ ਕੀ ਸ਼ਬਦ ਵਰਤਦੇ ਹਾਂ ਅਸੀਂ।
ਹੂੰ
ਮੁੰਡਿਆਂ ਅੱਜ ਕੱਲ੍ਹ ਹਰੇਕ ਦੀ ਯਾਰ ਆਪਣੀ ਚੁਆਇਸ ਹੈ, ਕੁਛ ਹੈ, ਕਿਸੇ ਦੇ ਫਿਜ਼ੀਕਲ ਹੈ ਜਾਂ ਕਿਸੇ ਦਾ ਆਪਣਾ।
ਹੂੰ
ਮੰਨ ਲਓ ਹੁਣ ਆਪਾਂ ਇੱਧਰ ਦੇਖਦੇ ਹਾਂ, ਹਨਾ, ਕੋਈ ਬਾਈਸੈਕਸੁਅਲ ਜਾਂ ਕੁਛ ਜਾਂ ਗੇ ਕਮਿਊਨਿਟੀਜ਼ ਨੇ, ਸਾਰਾ ਕੁਛ ਆਪੋ ਹਰੇਕ ਬੰਦੇ ਦੀ ਸੋਚ ਹੈ।
ਹੂੰ ਹੂੰ
ਪਰ ਅਸੀਂ ਝੱਟ ਮਜ਼ਾਕ ਉਡਾਉਣ ਲੱਗੇ, ਕਿਸੇ ਨੂੰ ਕੁਛ ਕਹਿ ਤਾ, ਕਿਸੇ ਨੂੰ ਸਟੂਲੇ, ਟੈਂਪੂ, ਯਾਰ what is this?
ਹੂੰ ਹੂੰ
ਇੱਕ ਪਾਸੇ ਤੁਸੀਂ ਕਹਿੰਦੇ ਹੋ ਅਸੀਂ ਬੜੇ ਪਿਆਰ ਮੁਹੱਬਤ ਵਾਲੇ ਸੋਚਣ ਵਾਲੇ ਹਾਂ, ਅਸੀਂ ਤਾਂ ਬਾਬਾ ਜੀ ਤੋਂ ਡਰਦੇ ਹਾਂ, ਅਸੀਂ ਤਾਂ ਗੁਰੂ ਤੋਂ ਡਰ ਕੇ ਗੱਲ ਕਰਦੇ ਹਾਂ, ਅਸੀਂ ਤਾਂ ਲੰਗਰ ਲਾਉਂਦੇ ਹਾਂ, ਅਸੀਂ ਤਾਂ ਮੰਦਰ ਦੇ ਆਏ ਹਾਂ, ਅਸੀਂ ਤਾਂ ਰਾਮ ਜੀ ਦੀ ਸਹੁੰ ਖਾਂਦੇ ਹਾਂ, ਅਸੀਂ ਤਾਂ ਸ਼ਿਵ ਜੀ ਦੀ ਸਹੁੰ।
ਹੂੰ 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 ਹੂੰ
ਤੇ ਇੱਕ ਦੂਜੇ ਪਾਸੇ ਤੁਸੀਂ ਯਾਰ ਆਹ ਕੁਛ ਕਰੀ ਜਾਂਦੇ ਹੋ।
ਹੂੰ
ਫਿਰ ਤੁਸੀਂ ਕਿੰਨੇ ਇੱਥੇ ਆ ਕੇ ਦੇਖਿਆ ਸਾਡਾ ਤਾਂ ਐਂ ਹੁੰਦਾ ਆ, ਇਹਨਾਂ ਵਾਂਗੂ ਨਹੀਂ ਹੈਗੇ, ਫਿਰ ਰੋਂਗ ਹੋ।
ਹੂੰ ਹੂੰ। ਫੇਰ ਉੱਥੇ ਗਲਤ ਹੋ ਗਏ, ਫੇਰ ਗਲਤ ਹੋ ਗਏ।
ਹਾਂ, ਫਿਰ ਤੁਸੀਂ ਨਾ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਥਾ।
ਹੂੰ
ਬਾਬਾ ਜੀ ਨੇ ਕੱਲੀ ਨਿਮਰਤਾ ਸਿਰਫ ਕਹਿਣ ਨੂੰ ਨਹੀਂ ਕਹੀ, ਉਹ ਸਿਰਫ ਜੀਭ ਦੇ ਵਿੱਚ ਨਹੀਂ।
ਗੱਲਾਂ 'ਚ ਨਹੀਂ
ਨਿਮਰਤਾ ਇੱਥੇ ਵੀ ਚਾਹੀਦੀ ਹੈ, ਨਿਮਰਤਾ ਇੱਥੇ ਵੀ ਚਾਹੀਦੀ ਹੈ, ਨਿਮਰਤਾ ਤੁਰਨ 'ਚ ਵੀ ਚਾਹੀਦੀ ਹੈ, ਨਿਮਰਤਾ ਬੈਠਣ 'ਚ ਵੀ ਚਾਹੀਦੀ ਹੈ, ਨਿਮਰਤਾ ਸੋਚਣ 'ਚ ਵੀ ਚਾਹੀਦੀ ਹੈ, ਨਿਮਰਤਾ ਸਮਝਣ ਦੇ ਵਿੱਚ ਵੀ ਚਾਹੀਦੀ ਹੈ।
ਹੂੰ
ਬਟ ਬਹੁਤ ਔਖਾ ਸਫ਼ਰ ਹੈ, ਪਰ ਇੰਪੋਸੀਬਲ ਨਹੀਂ ਹੈਗਾ।
ਹੂੰ
ਹੁਣ ਵੀ ਅੱਜ ਸਿੱਖ ਰਹੇ ਹਾਂ, ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਮੈਨੂੰ ਲੱਗਿਆ ਯਾਰ ਵੀ ਹਾਂ ਯਾਰ ਆਹ ਸਬਜੈਕਟ 'ਤੇ ਵੀ ਬੋਲਣ ਦੀ ਲੋੜ ਹੈ ਯਾਰ, ਵੀ ਅਸੀਂ ਤਾਂ ਐਂ ਫਰਕ ਕਰ ਰੱਖੇ ਨੇ ਕਿ ਇੱਥੋਂ ਵਾਲੇ ਪੰਜਾਬੀ, ਉੱਥੋਂ ਵਾਲੇ ਪੰਜਾਬੀ, ਅਸੀਂ ਤਾਂ ਇਹ ਵੀ ਵਖਰੇਵਾਂ ਖੜ੍ਹਾ ਕਰਤਾ।
ਹੂੰ ਹੂੰ
ਅਤੇ ਕੱਲ੍ਹ ਨੂੰ ਹੋ ਸਕਦਾ ਕੋਈ ਨਵਾਂ ਨਾਟਕ ਕਰੀਏ, ਅਸੀਂ ਆਹ ਗੱਲ ਵੀ ਲੈ ਆਵਾਂਗੇ।
ਹੂੰ ਜਿੱਦਾਂ ਨਾ ਉਹ ਮੇਰੇ ਬੱਚੇ ਸਕੂਲ ਜਾਂਦੇ ਜਾਂ ਨੈੱਟ ਦੇਖਦੇ ਆ ਜਾਂ ਸਕੂਲੇ ਉਹਨਾਂ ਦੇ ਫਰੈਂਡਸ ਨੇ ਉਹ ਹਿੰਦੂ ਵੀ ਨੇ, ਤੇ ਉਹ ਜਦੋਂ ਅੱਗੇ ਕੋਈ ਮਾਤਾ ਦੀ ਗੱਲ ਕਰਦੇ ਆ, ਕੋਈ ਭਗਵਾਨ ਦੀ ਕਿਸੇ ਦੀ ਗੱਲ ਕਰਦੇ, ਉਹ ਇੱਕ ਦਿਨ ਕੁਐਸਚਨ ਬੱਚਿਆਂ ਨੇ ਕਰ ਦਿੱਤਾ ਆ ਕੇ ਵੀ ਰ- ਆ- ਰੱਬ ਆਪਣਾ ਹੈ ਕੌਣ ਆ, ਸਾਡਾ ਰੱਬ ਕਿਹੜਾ?
ਸਾਡਾ ਰੱਬ ਕਿਹੜਾ?
ਫੇਰ ਉੱਥੇ ਬੰਦਾ ਮਤਲਬ ਕੀ ਜਵਾਬ ਦਊ ਮੂਹਰੇ?
ਉਹਨਾਂ ਨੂੰ ਕਹੋ ਕਿ ਬੱਚੇ ਸਾਡਾ ਤੁਹਾਡਾ ਤਾਂ ਨਹੀਂ ਪਤਾ, ਪਰ ਸਾਡਾ ਸਾਰਿਆਂ ਦਾ ਇੱਕ ਸਾਂਝਾ ਬਾਬਾ, ਉਹ ਕਹਿ ਗਿਆ ਕਿ ਸਾਡਾ ਸਾਰਿਆਂ ਦਾ ਇੱਕੋ ਹੀ ਰੱਬ ਆ, ਉਹ ਪਿਆਰ ਹੈ, ਉਹ ਮੁਹੱਬਤ ਹੈ, ਉਹ ਏਕ ਓੰਕਾਰ ਹੈ, ਉਹ ਸਤਨਾਮ ਹੈ, ਉਹ ਕਰਤਾ ਪੁਰਖ ਹੈ, ਉਹ ਨਿਰਭਉ ਹੈ, ਜਿਹਦੇ ਕੋਲੇ ਕੋਈ ਭਉ ਨਹੀਂ, ਉਹ ਨਿਰਵੈਰ ਹੈ, ਜਿਹਦਾ ਕਿਸੇ ਨਾਲ ਵੈਰ ਨਹੀਂ।
ਹੂੰ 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 ਪਿਆਰ ਹੋਏ ਹੋਏ। ਹੂੰ ਹੂੰ
ਠੀਕ ਹੈ ਨਾ? ਮਤਲਬ ਜਿਹੜਾ ਆਵਾਗਮਨ ਚੋਂ ਖਤਮ ਹੈ ਕਿ ਬੱਚੇ ਇਹ ਇੱਕ ਬਹੁਤ ਸਾਡੇ ਕੋਲੇ ਇੱਕ ਪਹਿਲੀ ਪਾਤਸ਼ਾਹੀ ਉਹ ਸਾਨੂੰ ਬੜੇ ਪਿਆਰ ਨਾਲ ਸਮਝਾ ਗਈ ਵੀ ਉਹਦਾ ਕੋਈ ਰੂਪ ਨਹੀਂ, ਹੈ ਨਾ, ਉਹਦਾ ਕੋਈ ਜਨਮ ਮਰਨ ਨਾਲ ਲੇਖਾ ਜੋਖਾ ਨਹੀਂ, ਉਹਦੀ ਕੋਈ ਸ਼ਕਲ ਨਹੀਂ, ਉਹਦਾ ਕੋਈ ਨਾਂ ਨਹੀਂ, ਉਹਦਾ ਕੋਈ ਆਕਾਰ ਨਹੀਂ, ਹੈ ਨਾ।
ਹੂੰ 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 ਹੂੰ
ਉਹ ਇੱਕ ਅੰਦਰ ਹੈ, ਉਹ ਫੀਲ ਹੈ। ਜੇ ਤੇਰੇ ਅੰਦਰ ਤੈਰਦਾ ਤੈਰਦਾ, ਜੇ ਤੇਰੇ ਅੰਦਰ ਜ਼ਿਆਦਾ ਆਵਾਜ਼ਾਂ ਆਉਂਦੀਆਂ ਨੇ ਕਿ ਸਭ ਇੱਕਾਂ, ਵੱਧ ਜਿਉਣਾ ਹੈ, ਤੰਦਰੁਸਤ ਜਿਉਣਾ ਹੈ, ਕਿਸੇ ਦੀ ਉਂਗਲ ਫੜਨੀ ਹੈ, ਕਿਸੇ ਨੂੰ ਸਿਖਾਉਣਾ ਹੈ, ਸ਼ੁਕਰ ਮਨਾਉਣਾ ਹੈ, ਉੱਠਣ ਦਾ, ਸੌਣ ਦਾ, ਖਾਣ ਦਾ, ਪੀਣ ਦਾ।
ਹੂੰ ਹੂੰ ਹੂੰ
ਜਦੋਂ Guru Nanak ਦੇਵ ਜੀ ਦਾ ਕਿਹਾ ਇਹ ਸਮਝ ਆ ਗਿਆ ਕਿ ਫਿਰ ਤਾਂ ਤੇਰੇ ਅੰਦਰ ਰੱਬ ਇੱਥੇ ਵੀ ਬੈਠਾ ਹੈ, ਫਿਰ ਤਾਂ ਤੇਰੀਆਂ ਉਂਗਲਾਂ ਵਿੱਚ ਵੀ ਹੈ, ਫਿਰ ਤਾਂ ਤੇਰੇ ਇੱਥੇ ਜੇ ਵੀ ਧੜਕਦਾ, ਫਿਰ ਤੇਰੇ ਕੰਨਾਂ ਦੇ ਵਿੱਚ ਵੀ ਹੈ, ਫਿਰ ਤੇਰੇ ਇੱਥੇ ਵੀ ਹੈ, ਫਿਰ ਤੈਨੂੰ ਪਤਾ ਲੱਗ ਜੂ ਮੈਂ ਸੁਣਨਾ ਕੀ ਹੈ, ਮੈਂ ਬੋਲਣਾ ਕੀ ਹੈ, ਫਿਰ ਤਾਂ ਤੇਰੇ ਅੰਗ ਸੰਗ ਹੀ ਆ।
ਹੂੰ ਹੂੰ
ਇਹਨੂੰ ਕਹਿੰਦੇ ਨੇ ਅੰਗ ਸੰਗ ਹੋਣਾ, ਜਿਹੜਾ ਕਿ ਬਹੁਤ ਔਖਾ ਹੈ।
ਹੂੰ ਹੂੰ ਅੰਗ ਸੰਗ ਸਹਾਇ।
ਸੋ ਬੱਚੇ ਨੂੰ ਕਹੋ ਕਿ ਮੈਨੂੰ ਤਾਂ ਤੇਰੇ 'ਚ ਦਿਖਦਾ, ਮੈਨੂੰ ਤਾਂ ਤੇਰੇ ਆਹ ਹਿੰਦੂ ਦੋਸਤ ਹੀ ਦਿਖਦਾ, ਮੈਨੂੰ ਤਾਂ ਤੇਰੇ ਮੁਸਲਮਾਨ ਦੋਸਤ ਹੀ ਦਿਖਦਾ।
ਹੂੰ
ਇਹ ਜਿਹੜੀਆਂ ਸ਼ਕਲਾਂ ਨੇ ਉਹ ਇੰਨੇ ਆਕਾਰ ਲੈ ਕੇ ਆਇਆ ਹੋਇਆ, ਜੇ ਕੋਈ ਆਕਾਰ ਨਹੀਂ ਉਹਦਾ, ਉਹ ਤਾਂ ਫਿਰ ਕਿਸੇ ਵੀ ਆਕਾਰ 'ਚ ਚਲਿਆ ਜਾਂਦਾ।
ਹੂੰ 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 ਜੀ।
ਆਪਾਂ ਤਾਂ ਆਕਾਰਾਂ 'ਚ ਫਸੇ ਹੋਏ ਹਾਂ, ਅਸੀਂ ਤਾਂ ਸੂਬਿਆਂ 'ਚ ਫਸ ਗਏ, ਅਸੀਂ ਤਾਂ ਬੋਲੀਆਂ 'ਚ ਫਸ ਗਏ, ਹੈ ਨਾ।
ਹੂੰ ਜੀ।
ਪੰਜਾਬੀ ਮਤਲਬ ਅਸੀਂ ਸਾਰੇ ਜਿੰਨਾ ਪੰਜਾਬ ਦੇ ਵਿੱਚ ਰਹਿੰਦਾ, ਜਿਹੜਾ ਪੰਜਾਬ 'ਚ ਜੰਮਿਆ ਪਲਿਆ ਉਹ ਪੰਜਾਬੀ ਹੋਈ ਹੈ, ਠੀਕ ਹੈ ਨਾ।
ਪੰਜਾਬੀ ਆ। ਹੂੰ ਹੂੰ ਕੈਨੇਡੀਅਨ ਪੰਜਾਬੀ।
ਤੁਹਾਡੇ ਬੱਚੇ ਇੱਥੇ ਜਨਮ ਲੈਣਗੇ, ਉਹ ਕੈਨੇਡੀਅਨ ਪੰਜਾਬੀ ਹੋਣਗੇ, ਉਹ ਕੈਨੇਡੀਅਨ ਹੋਣਗੇ ਪਹਿਲਾਂ, ਉਹਨਾਂ ਦੀ ਜਿਹੜੀ ਲੈਂਗੁਏਜ ਆ ਹੋਰ ਹੋਏਗੀ।
ਹੂੰ
ਉਹ ਜੇ ਜਿੱਦਾਂ ਕਿੱਦਾਂ ਕਰਕੇ ਵੀ ਕਿੱਦਾਂ ਬੋਲਣਗੇ ਨਾ, ਉਹਨਾਂ ਦਾ ਮਜ਼ਾਕ ਨਹੀਂ ਉਡਾਉਣਾ ਬਣਦਾ।
ਹੂੰ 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 ਹੂੰ
ਇਹ ਉਹਨਾਂ ਦਾ ਜਿਵੇਂ ਮਾਝੇ ਵਾਲਿਆਂ ਦਾ ਇੱਕ ਟੈਕਸਚਰ ਹੈ, ਮਾਲਵੇ ਵਾਲਿਆਂ ਦਾ ਇੱਕ ਟੈਕਸਚਰ ਹੈ, ਦੁਆਬੇ ਵਾਲਿਆਂ ਦਾ ਇੱਕ ਟੈਕਸਚਰ ਹੈ, ਪੁਆਧ ਵਾਲਿਆਂ ਦਾ ਟੈਕਸਚਰ ਹੈ।
ਹਾਂ। ਹੂੰ ਹੂੰ
ਇਹ ਹੁਣ ਕੈਨੇਡਾ ਤੇ ਯੂਕੇ ਵਾਲਿਆਂ ਦਾ ਵੀ ਇੱਕ ਟੈਕਸਚਰ ਹੋ ਗਿਆ, ਇਹ ਵੀ ਅਪਣਾਉਣਾ ਪਊਗਾ।
ਹਾਂ, ਸਹੀ ਗੱਲ ਹੈ।
ਇਹ ਇਕੱਲਾ ਹੁਣ ਮਾਝਾ, ਮਾਲਵਾ, ਦੁਆਬਾ, ਪੁਆਧ ਦੀ ਬੋਲੀ ਨਹੀਂ ਰਹੀ ਪੰਜਾਬੀ, ਹੁਣ ਯੂਕੇ ਵਾਲੀ ਤੇ ਕੈਨੇਡਾ ਵਾਲੀ, ਬਰੈਂਪਟਨ ਵਾਲੀ ਤੇ ਸਰੀ ਵਾਲੀ ਵੀ ਹੋ ਗਈ ਹੈ।
ਹੂੰ ਨਾਲ ਜੁੜ ਗਏ ਪੰਜਾਬੀ।
ਹਾਂ,
ਤੇ ਅਖੀਰ ਦੇ ਵਿੱਚ ਪੰਜਾਬ ਲਈ ਦੋ ਸ਼ਬਦ।
ਮੈਂ ਇਹੀ ਕਹੂੰਗਾ ਕਿ ਆਪਾਂ ਕਹਿ ਤਾਂ ਰਹਿੰਦੇ ਹਾਂ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਕਿਵੇਂ ਵਸਦਾ ਗੁਰਾਂ ਦੇ ਨਾਂ ਤੇ, ਸਿਰਫ ਆਵਾਜ਼ਾਂ ਲਾਉਣ ਨਾਲ ਨਹੀਂ।
ਹੂੰ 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 ਹੂੰ
ਜਿਹੜੀ ਹੁਣ ਫਿਲਾਸਫੀ ਚੱਲ ਰਹੀ ਹੈ ਅੱਜ ਮੁਸੀਬਤ ਦੇ ਸਮੇਂ, ਜਦੋਂ ਅਸੀਂ ਐ ਇੱਕ ਫੋਟੋ ਦੇਖੀ ਨਾ, ਬਾਬਾ ਦਾ ਹੱਥ ਫੜਿਆ ਹੋਇਆ ਨੌਜਵਾਨ ਨੇ ਤੇ ਬਾਬੇ ਨੇ ਜਾਨਵਰ ਦਾ, ਕੁੱਤੇ ਦਾ ਕੰਨ ਫੜ ਕੇ ਉਹਨੂੰ ਕੱਢ ਰਿਹਾ ਵਿੱਚ।
ਹੂੰ ਹੂੰ ਇਹ ਪੰਜਾਬ ਹੈ।
ਇਹ ਹੈ ਪੰਜਾਬ, ਹਨਾ? ਅੱਜ ਹੈ ਪੰਜਾਬ ਉਹ ਜਿਹਦੇ ਤੇ ਬਿਪਤਾ ਬਣੀ ਹੋਈ ਹੈ ਤੇ ਬਾਬਾ ਡੋਲੂ ਜਾ ਕੇ ਪਾਣੀ ਦੇ ਵਿੱਚ ਖੜਾ ਕਹਿੰਦਾ ਕਿ ਚਾਹ ਪੀ ਕੇ ਜਾਇਓ।
ਹੂੰ ਚਾਹ ਪੀ ਲਓ, ਓਏ ਹੋਏ ਹੋਏ, ਇਹ ਪੰਜਾਬ।
ਇਹ ਹੈ ਪੰਜਾਬ। ਸੋ ਇਹ ਸਾਨੂੰ ਸਿਖਾਉਂਦਾ ਕਿ ਇੱਥੇ ਫਿਰ ਸਿੰਘ, ਖਾਨ, ਕੁਮਾਰ ਸਭ ਮਾਈਨਸ ਹੋ ਜਾਂਦਾ, ਸਿਰਫ ਦਿਲ ਨੂੰ ਦਿਲ ਦਾ ਤੇ ਦਿਮਾਗ ਨੂੰ ਦਿਮਾਗ ਦਾ ਰਿਸ਼ਤਾ ਰਹਿੰਦਾ, ਮੁਹੱਬਤ ਦਾ ਰਿਸ਼ਤਾ ਰਹਿੰਦਾ।
ਹੂੰ ਹੂੰ
ਪੰਜਾਬ ਦੇ ਵਿੱਚ ਹਮੇਸ਼ਾ ਮੁਹੱਬਤ ਹੀ ਅੱਗੇ ਪਲੀ ਹੈ।
ਹੂੰ
ਜਦੋਂ ਕਿਤੇ ਅਸੀਂ ਨਫ਼ਰਤ ਦੇ ਵਿੱਚ ਜਾਂ ਬਦਲੇ ਵਿੱਚ ਘਿਰੇ ਹਾਂ, ਸਾਡਾ ਨੁਕਸਾਨ ਹੀ ਹੋਇਆ।
ਹੂੰ
ਸਾਨੂੰ ਸਮਝਣ ਦੀ ਲੋੜ ਹੈ, ਸੋਚਣ ਦੀ ਲੋੜ ਹੈ, ਇਕੱਠੇ ਰਹਿਣ ਦੀ ਲੋੜ ਹੈ, ਮੁਹੱਬਤ ਦੀ ਲੋੜ ਹੈ। ਜੇ ਗੁਰਾਂ ਦੇ ਨਾਂ ਤੇ ਬਸਣਾ ਤਾਂ ਅੰਦਰੋਂ ਹੱਸਦੇ ਰਹੀਏ, ਕਿਉਂਕਿ ਮਾੜੀ ਸੋਚ ਨੂੰ ਤਾਂ ਬਾਬੇ ਨੇ ਕਿਹਾ ਸੀਗਾ ਕਿ ਬਸਦੇ ਰਹੋ, ਚੰਗੀ ਸੋਚ ਨੂੰ ਕਿਹਾ ਸੀ ਉੱਜੜ ਜਾਓ।
ਹੂੰ ਉੱਜੜ ਜਾਏ। ਹੂੰ
ਸੋ ਜੇ ਕਿਤੇ ਅਸੀਂ ਉੱਜੜੇ ਹੋਏ ਤੁਹਾਨੂੰ ਬਾਹਰ ਮਿਲਦੇ ਹਾਂ ਤਾਂ ਸਾਨੂੰ ਐ ਨਾ ਕਿਹਾ ਕਰੋ ਵੀ ਪੰਜਾਬ ਛੱਡ ਕੇ ਭੱਜ ਗਏ, ਅਸੀਂ ਬਾਬੇ ਦੀ ਸੋਚ ਦਾ ਛੱਟਾ ਛੱਡਣ ਲਈ ਇੱਧਰ ਉੱਧਰ ਆਏ।
ਹੂੰ ਕਿਆ ਬਾਤ ਹੈ। ਸੋ ਬਾਈ ਜੀ ਹੁਣਾਂ ਦੀਆਂ ਗੱਲਾਂ ਸੁਣ ਕੇ ਥੋੜ੍ਹਾ ਜਿਹਾ ਬੰਦੇ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਬਾਕੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਬਹੁਤ ਸੋਹਣਾ ਕੰਮ ਕਰ ਰਹੇ ਹੋ ਫਗਵਾੜੇ ਵਾਲਿਓ, ਵਧੀਆ। Love you Narinder, love, thank you, thank you Narinder, thank you.
Thank you.